ਰਵਿਦਾਸ ਮਹਾਰਾਜ ਜੀ ਆਪਣੀ ਲੀਲਾ ਰਚਾ ਰਹੇ ਨੇ, ਉੱਚੇ ਥਾਂ ਤੇ ਬੈਠੇ। ਉਹ ਕਹਿੰਦੇ, ਜਲ ਕੀ ਭੀਤ ਪਵਨ ਕਾ ਥੰਬਾ, ਰਕਤ ਬੂੰਦ ਕਾ ਗਾਰਾ, ਹਾਟ ਨਾਸ ਨਾੜੀ ਕੋ ਪਿੰਜਰ ਪਾਖੀ ਵਸੈ ਵਿਚਾਰਾ। ਇਹ ਜਦੋਂ ਸ਼ਬਦ ਦੀ ਕਥਾ ਕਰਦੇ ਨੇ ਨਾ, ਉਹਨਾਂ ਨੇ ਸੁਣਾ ਦਿੱਤੀ। ਹੁਣ ਇੰਨੇ ਨੂੰ ਵੀਰੋ ਭੈਣੋ, ਉਹੀ ਇੱਕ ਜਿਹੜੀ ਵਿਚਾਰੀ ਆਪਣੇ ਪਤੀ ਕੋਲੇ ਖੜੀ ਹੈ ਗਰੀਬ, ਉਹ ਕਹਿਣ ਲੱਗੀ, ਮੈਂ ਕੀ ਗਿਫਟ ਲੈ ਕੇ ਜਾਵਾਂ, ਕੀ ਤੋਹਫਾ ਲੈ ਕੇ ਜਾਵਾਂ? ਉਹ ਕਹਿੰਦੀ ਵੀ ਮੈਂ ਲੈ ਕੇ ਜਾਵਾਂਗੀ ਇੱਕ ਪ੍ਰਸ਼ਾਦਾ। ਉਹ ਕਹਿੰਦੇ, ਇੱਕ ਪ੍ਰਸ਼ਾਦਾ? ਉਹ ਵਿਆਹ ਦੇ ਵਿੱਚ ਇੰਨੇ ਪਦਾਰਥ ਹੋਣਗੇ ਤੇ ਤੇਰਾ ਪ੍ਰਸ਼ਾਦਾ ਉੱਥੇ ਕੀ ਕਰੂਗਾ? ਕਹਿੰਦੀ, ਲੈ ਕੇ ਜਾਵਾਂਗੇ। ਉਹਨੇ ਗੰਢਾ ਕੁੱਟਿਆ ਤੇ ਚਟਨੀ ਰਗੜ ਲਈ। ਚਟਨੀ ਜੀ ਰਗੜ ਕੇ ਉਹਨੇ ਬਣਾ ਕੇ ਹੌਲੀ ਹੌਲੀ ਉਹਨੇ ਇੱਕ ਕੱਪੜੇ ਵਿੱਚ ਲਪੇਟ ਕੇ ਆਪਣੇ ਪਤੀ ਨੂੰ ਨਾਲ ਲੈ ਕੇ ਜਾਂਦੀ ਹੈ। ਪਤੀ ਦੇਵ ਆਓ, ਮੈਂ ਇੱਕ ਔਰਤ ਹਾਂ ਨਾ, ਕਿਤੇ ਮੇਰੀ ਇਨਸਲਟ ਜਾਂ ਕੋਈ ਬੇਇੱਜ਼ਤੀ ਨਾ ਹੋ ਜਾਵੇ, ਪਰ ਜੇ ਰੱਬੀ ਰੂਹ ਹੋਈ ਤਾਂ ਮੈਨੂੰ ਆਵਾਜ਼ ਮਾਰੇਗਾ, ਜ਼ਰੂਰ ਆਵਾਜ਼ ਮਾਰੇਗਾ। ਹੁਣ ਰਵਿਦਾਸ ਮਹਾਰਾਜ ਜੀ ਵੱਲ ਨੂੰ ਜਾਂਦੀ ਹੈ ਨਿਮਰਤਾ ਦੇ ਨਾਲ, ਅੰਦਰੋਂ ਪਿਆਰ ਵਿੱਚ ਬੇਹਬਲ ਹੈ। ਪਿਆਰ ਵਿੱਚ ਬੇਹਬਲ ਇੱਕ ਗਰੀਬਣੀ ਜਾ ਕੇ ਰਵਿਦਾਸ ਮਹਾਰਾਜ ਦੇ ਕੋਲੇ ਲਿਜਾ ਕੇ ਕਹਿਣ ਲੱਗੀ, ਸਵਾਮੀ ਜੀ, ਐ ਮੈਨੂੰ ਲੱਗਦਾ ਤੂੰ ਰੱਬੀ ਰੂਹ ਹੈ, ਮੇਰੇ ਮਨ ਦੀ ਭਾਵਨਾ ਸੀ ਮੈਂ ਤੇਰੇ ਵਾਸਤੇ ਇੱਕ ਤੋਹਫਾ ਲੈ ਕੇ ਆਈ, ਗਿਫਟ ਲੈ ਕੇ ਆਈ ਹਾਂ, ਇਹ ਮੇਰਾ ਤੋਹਫਾ ਪ੍ਰਵਾਨ ਕਰਿਆ ਜਾਵੇ। ਰਵਿਦਾਸ ਮਹਾਰਾਜ ਜੀ ਕਹਿਣ ਲੱਗੇ, ਬੀਬਾ ਕੀ ਹੈ? ਹੁਣ ਖੋਲਦੇ ਆ, ਜੋ ਦੇਖਿਆ ਇੱਕ ਰੋਟੀ, ਰੋਟੀ ਦੇ ਉੱਤੇ ਇੱਕ ਚਟਣੀ ਹੈ। ਚਟਣੀ ਨੂੰ ਦੇਖ ਕੇ ਰਵਿਦਾਸ ਮਹਾਰਾਜ ਜੀ ਦਾ ਮਨ ਪਸੀਜ ਜਾਂਦਾ ਹੈ। ਕਹਿਣ ਲੱਗਾ, ਬੀਬਾ ਲਿਆ। ਜਿਵੇਂ ਰਵਿਦਾਸ ਮਹਾਰਾਜ ਜੀ ਕਹਿ ਰਹੇ, ਉਹਨਾਂ ਲਾਈਨਾਂ ਦਾ ਵਰਣਨ ਢਾਡੀ ਜੱਥਾ ਇਉਂ ਕਰਦਾ।
ਲਿਆ ਤੇਰੇ ਪਿਆਰ ਦਾ ਆਨੰਦ ਮਾਣੀਏ, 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 ਲਿਆ ਤੇਰੇ ਪਿਆਰ ਦਾ ਆਨੰਦ ਮਾਣੀਏ। ਤੇਰਾ ਪ੍ਰਸ਼ਾਦਾ ਪ੍ਰਵਾਨ ਹੋ ਗਿਆ, ਤੇਰਾ ਪ੍ਰਸ਼ਾਦਾ ਪ੍ਰਵਾਨ ਹੋ ਗਿਆ, ਮਨ ਵੀ ਪਿਆਰਿਆ ਅਸਾਂ ਦਾ ਹੋ ਗਿਆ, ਮਨ ਵੀ ਪਿਆਰਿਆ ਅਸਾਂ ਦਾ ਹੋ ਗਿਆ। ਕੱਢ ਕੇ ਜ਼ੁਬਾਨ ਵਿੱਚੋਂ ਮਿੱਠੀ ਬਾਣੀ ਏ, ਕੱਢ ਕੇ ਜ਼ੁਬਾਨ ਵਿੱਚੋਂ ਮਿੱਠੀ ਬਾਣੀ ਏ, ਲਿਆ ਤੇਰੇ ਪਿਆਰ ਦਾ ਆਨੰਦ ਮਾਣੀਏ, ਲਿਆ ਤੇਰੇ ਪਿਆਰ ਦਾ ਆਨੰਦ। ਧੰਨ ਰਵਿਦਾਸ ਨੇ ਬਚਨ ਕਰਿਆ, ਧੰਨ ਰਵਿਦਾਸ ਨੇ ਬਚਨ ਕਰਿਆ, ਮਾਈ ਨੂੰ ਪਿਆਰ ਵਿੱਚ ਮੋਹ ਭਰਿਆ, ਮਾਈ ਨੂੰ ਪਿਆਰ ਵਿੱਚ ਮੋਹ ਭਰਿਆ। ਕੱਢ ਕੇ ਜ਼ੁਬਾਨ ਵਿੱਚੋਂ ਮਿੱਠੀ ਬਾਣੀ ਏ, ਕੱਢ ਕੇ ਜ਼ੁਬਾਨ ਵਿੱਚੋਂ ਮਿੱਠੀ ਬਾਣੀ ਏ, ਲਿਆ ਤੇਰੇ ਪਿਆਰ ਦਾ ਆਨੰਦ ਮਾਣੀਏ, ਲਿਆ ਤੇਰੇ ਪਿਆਰ ਦਾ ਆਨੰਦ ਮਾਣੀਏ। ਭਾਵਨਾ ਜ਼ਰੂਰ ਹੈ ਬਣਾਈ ਰੱਖਣੀ, ਭਾਵਨਾ ਜ਼ਰੂਰ ਹੈ ਬਣਾਈ ਰੱਖਣੀ, ਲੈ ਵੀ ਉਹਦੇ ਚਰਨੀ ਟਿਕਾਈ ਰੱਖਣੀ, ਲੈ ਉਹਦੇ ਚਰਨੀ ਟਿਕਾਈ ਚੁੱਪ ਪੈਰ ਹਾਜ਼ਰ ਹਜ਼ੂਰ ਜਾਣੀਏ, ਚੁੱਪ ਪੈਰ ਹਾਜ਼ਰ ਹਜ਼ੂਰ ਜਾਣੀਏ, ਲਿਆ ਤੇਰੇ ਪਿਆਰ ਦਾ ਆਨੰਦ ਮਾਣੀਏ, ਲਿਆ ਤੇਰੇ ਪਿਆਰ ਦਾ ਆਨੰਦ ਮਾਣੀਏ। ਅੰਦਰੋਂ ਪ੍ਰੀਤ ਹੈ ਬਣਾਉਣੀ ਚਾਹੀਦੀ, ਅੰਦਰੋਂ ਪ੍ਰੀਤ ਹੈ ਬਣਾਉਣੀ ਚਾਹੀਦੀ, ਹਿਰਦੇ ਚ ਉਹਦੀ ਤਸਵੀਰ ਲਾਹੀ ਦੀ, ਹਿਰਦੇ ਚ ਉਹਦੀ ਤਸਵੀਰ ਲਾਹੀ ਦੀ। ਜਿਹਦੇ ਨਾਲ ਹੁੰਦੀ ਸਾਂਝ ਕੋਈ ਪੁਰਾਣੀ ਏ, ਜਿਹਦੇ ਨਾਲ ਹੁੰਦੀ ਸਾਂਝ ਕੋਈ ਪੁਰਾਣੀ ਏ, ਜਿਹਦੇ ਨਾਲ ਹੁੰਦੀ ਸਾਂਝ ਕੋਈ ਪੁਰਾਣੀ ਏ, ਲਿਆ ਤੇਰੇ ਪਿਆਰ ਦਾ ਆਨੰਦ ਮਾਣੀਏ, ਲਿਆ ਤੇਰੇ ਪਿਆਰ ਦਾ ਆਨੰਦ ਮਾਣੀਏ। ਆਪੇ ਆਪ ਤਾਰੇ ਜਵਾਨ ਗਾਉਂਦਾ, ਪਤਾ ਨੀ ਦੀਵਾਨੇ ਜਸਵੰਤ ਖੇਡਦਾ, ਪਤਾ ਨੀ ਦੀਵਾਨੇ ਜਸਵੰਤ ਖੇਡਦਾ। ਉਸ ਦੀ ਰਜ਼ਾ ਚ ਜੁਗਤ ਪਛਾਣੀਏ, ਉਸ ਦੀ ਰਜ਼ਾ ਚ ਜੁਗਤ ਪਛਾਣੀਏ, ਉਸ ਦੀ ਰਜ਼ਾ ਚ ਜੁਗਤ ਪਛਾਣੀਏ, ਉਸ ਦੀ ਰਜ਼ਾ ਚ ਜੁਗਤ ਪਛਾਣੀਏ। ਲਿਆ ਤੇਰੇ ਪਿਆਰ ਦਾ ਆਨੰਦ ਮਾਣੀਏ, ਲਿਆ ਤੇਰੇ ਪਿਆਰ ਦਾ ਆਨੰਦ ਮਾਣੀਏ, ਲਿਆ ਤੇਰੇ ਪਿਆਰ ਦਾ ਆਨੰਦ ਮਾਣੀਏ, ਲਿਆ ਤੇਰੇ ਪਿਆਰ ਦਾ ਆਨੰਦ ਮਾਣੀਏ।
ਸੱਜਣ ਜੀ, ਜਿਹੜਾ ਰੱਬ ਆ ਨਾ, ਰੱਬ ਇੱਕ ਗੋਰਖ ਧੰਦਾ ਹੈ। ਨਾ ਰੱਬ ਕਿਸੇ ਨੇ ਦੇਖਿਆ ਵੀ ਕਿਸੇ ਦੀ ਜੇਬ 'ਚ ਪੈਸੇ ਪਾਈ ਜਾਂਦਾ ਤੇ ਨਾ ਕਿਸੇ ਨੇ ਦੇਖਿਆ ਵੀ ਰੱਬ ਕਿਸੇ ਦੀ ਜੇਬ 'ਚੋਂ ਪੈਸੇ ਕੱਢੀ ਜਾਂਦਾ। ਰੱਬ ਇੱਕ ਐਸੀ ਚੀਜ਼ ਹੈ, ਲੇਕਿਨ ਇਹਨੂੰ ਪਾਉਣਾ ਪੈਂਦਾ, ਧਿਆਉਣਾ ਪੈਂਦਾ, ਆਰਾਧਨਾ ਕਰਨੀ ਪੈਂਦੀ ਹੈ। ਇੱਕ ਬੀਬੀ ਪ੍ਰਸ਼ਾਦਾ ਲੈ ਕੇ ਰਵਿਦਾਸ ਮਹਾਰਾਜ ਕੋਲੇ ਚਲੀ ਜਾਂਦੀ ਹੈ। ਹੁਣ ਉਹਨੂੰ ਇਹ ਕੀ ਪਤਾ ਲੱਗਿਆ ਰੱਬ ਆ ਇਹ। ਹੁਣ ਰੱਬ ਤੋਂ ਅਸੀਂ ਕੀ ਪ੍ਰਾਪਤੀ ਕਰਦੇ ਹਾਂ, ਉਸ ਕਿਵੇਂ ਪਤਾ ਲੱਗਦਾ? ਕਿਉਂਕਿ ਜੇ ਰੱਬ ਲੋਕਾਂ ਦੇ ਸਾਹਮਣੇ ਹੋਵੇ ਨਾ, ਤੇ ਇੱਕ ਸ਼ਾਇਰ ਲਿਖਦਾ, ਕਹਿੰਦਾ ਬੇਈਮਾਨੀ ਸੰਸਾਰ ਤੇ ਜ਼ੋਰ ਪਾ ਗਈ, ਬੇਈਮਾਨੀ ਸੰਸਾਰ ਤੇ ਜ਼ੋਰ ਪਾ ਗਈ, ਭਾਈ ਭਾਈ ਨਾਲ ਦਗਾ ਕਮਾ ਜਾਂਦੇ, ਉੱਤੋਂ ਮਿੱਠੀਆਂ ਮਿੱਠੀਆਂ ਕਰਨ ਗੱਲਾਂ ਤੇ ਵਿੱਚੋਂ ਗੁੱਝੀਆਂ ਨਸਤਰਾਂ ਖਾਣ ਪੀਣ ਦੇ ਮਾਰੇ ਤਾਂ ਪਾਉਣ ਯਾਰੀ, ਵਕਤ ਪਿਆ ਤੋਂ ਮੁੱਖ ਘੁਮਾ ਜਾਂਦੇ।
ਲਾ ਜਾਂਦੇ।
ਸ਼ਿਵ ਰਾਮਾ ਜੇ ਰਹੇ ਨਾ ਰੱਬ ਲੁਕ ਕੇ, ਉਹ ਲੋਕੀ ਰੱਬ ਨੂੰ ਵੇਚ ਕੇ ਕਹਿੰਦਾ ਲੁਕੇ ਹੀ ਠੀਕ ਹੈ, ਫੇਰ ਹੀ ਤੇ ਹੁੰਦਾ ਸੋਹਣੀ ਲੱਗਦਾ ਹੈ।
ਖਾ ਜਾਂਦੇ।
ਬਹੁਤ ਬਹੁਤ ਧੰਨਵਾਦ ਜੀ ਸਰਪੰਚ ਸਾਹਿਬ, ਮੇਰੇ ਵੀਰ ਸਰਦਾਰ ਹਰਤੇਜ ਸਿੰਘ ਜੀ ਸਿੱਧੂ ਸਾਹਿਬ, ਢਾਡੀ ਜਥੇ ਨੂੰ ਫਿਰ ਇਸ ਪੜਾਅ ਤੇ ਮਾਣ ਕਰਦੇ ਨੇ। ਬਹੁਤ ਬਹੁਤ ਧੰਨਵਾਦ ਕਰਦਾ ਜੀ। ਸੰਗਤ ਬਹੁਤ ਮਾਣ ਕਰਦੀ ਹੈ ਤੁਹਾਡਾ ਸਾਰਿਆਂ ਦਾ, ਮੈਂ ਰਿਣੀ ਹਾਂ, ਤੁਸੀਂ ਬਹੁਤ ਪਿਆਰ ਕਰਦੇ ਹੋ। ਮੈਂ ਇੱਥੇ ਜਦੋਂ ਆਇਆ, ਹੁਣ ਮੈਨੂੰ ਟਾਈਮ ਦਾ ਕੋਈ ਪਤਾ ਲੱਗਦਾ ਵੀ ਵੱਧ ਲਾਵਾਂ ਘੱਟ ਲਾਵਾਂ। ਜਦੋਂ ਕਹੋਗੇ ਬਾਈ ਸਾਧੂ ਸਿੰਘ ਉਹਨਾਂ ਦੇ ਭਰਾ ਖੜੇ ਆ ਸਾਰੇ, ਜਿਵੇਂ ਸੰਦੀਪ ਹੁਣੇ ਖੜੇ ਸੀ। ਇੱਥੇ ਇੱਕ ਮੇਰਾ ਵੀਰ ਆ ਮਨਦੀਪ ਸਿੰਘ, ਸਾਡਾ ਕਮਿਸ਼ਨਰ ਹੁੰਦਾ ਸੀਗਾ।
ਉਹ ਬੜਾ ਛੋਟਾ ਜਿਹਾ, ਬੜਾ ਪਿਆਰਾ ਜਿਹਾ ਸੀ, ਮਿਲਦਾ ਰਿਹਾ ਪ੍ਰੋਗਰਾਮਾਂ ਤੇ। ਅੱਜ ਜਦੋਂ ਉਹਨੂੰ ਯਾਦ ਕਰਿਆ, ਮੈਨੂੰ ਦੱਸਿਆ ਉਹਦੇ ਭਰਾ ਨੇ, ਬੜਾ ਦੁੱਖ ਲੱਗਿਆ ਮੈਨੂੰ, ਕਿਉਂਕਿ ਜਿਹੜੇ ਸਾਡੇ ਕਵੀਸ਼ਰ ਹੁੰਦੇ ਆ ਜਾਂ ਰਾਗੀ ਢਾਡੀ ਕਵੀਸ਼ਰ ਜਿਹੜੇ ਗਾਉਣ ਵਾਲੇ ਸਾਰੇ ਕਲਾਕਾਰ ਇਕੱਠੇ ਹੁੰਦੇ ਆ, ਸਾਨੂੰ ਜਿਵੇਂ ਬੀਬੀਆਂ ਨਾ ਤੀਆਂ 'ਚ ਇਕੱਠੀਆਂ ਹੁੰਦੀਆਂ, ਸਾਨੂੰ ਐਂ ਕਿਤੇ ਇਕੱਠੇ ਹੋ ਜਾਣਾ ਤਾਂ ਸਾਡਾ ਆਪਸ ਵਿੱਚ ਇੰਨਾ ਪਿਆਰ ਹੁੰਦਾ ਹੈ, ਅਸੀਂ ਇੱਕ ਦੂਜੇ ਨਾਲ ਦੁੱਖ ਸੁੱਖ ਸਾਂਝੇ ਕਰਦੇ ਹਾਂ। ਮੁੰਡਾ ਬਿੰਦਰ ਆਇਆ ਲੱਡੇ ਵਾਲਾ, ਸਾਡਾ ਬੇਟਾ, ਇਹ ਛੋਟਾ ਵੀਰ ਵੀ ਹੈ, ਭਰਾ ਵੀ ਹੈ, ਬੱਚਾ ਵੀ ਹੈ। ਸਾਰੇ ਜਦੋਂ ਅਸੀਂ ਇਕੱਠੇ ਹੁੰਦੇ ਹਾਂ, ਸਾਨੂੰ ਇੰਝ ਲੱਗਦਾ ਹੁੰਦਾ ਵੀ ਯਾਰ ਅਸੀਂ ਇੱਕ ਪਰਿਵਾਰ ਦੇ ਮੈਂਬਰ ਹਾਂ। ਹੁਣ ਤੁਸੀਂ ਕਹੋਗੇ ਭਾਈ ਸਾਹਿਬ ਅਸੀਂ ਕੀ ਹਾਂ? ਹੁਣ ਜਿਵੇਂ ਤੁਸੀਂ ਸਾਰੇ ਇਕੱਠੇ ਹੋਏ ਆ, ਆਹ ਮੇਰਾ ਸਾਥੀ ਹੈ ਨਾ ਜਿਹੜਾ ਬੜਾ ਸੁਨੱਖਾ ਜਿਹਾ, ਮੈਨੂੰ ਕਹਿੰਦਾ ਧੁੱਪ ਜਦੋਂ ਛੇਤੀ ਛੇਤੀ ਪੰਜਾਹ ਰੰਗ ਕਾਲਾ ਹੋ ਜੂ। ਹੁਣ ਮੈਨੂੰ ਕਹਿੰਦਾ ਬੀਬੀਆਂ ਲੰਘੀ ਜਾਂਦੀਆਂ, ਮੈਂ ਬੀਬੀਆਂ ਆਪਣੀਆਂ ਕਿਹੜਾ ਕਿਸੇ ਦੀਆਂ, ਸਾਡੀਆਂ, ਇਹਨਾਂ 'ਚ ਹੀ ਰਹਿਣਾ ਅਸੀਂ, ਇਹੀ ਸਾਡੀਆਂ ਭੈਣਾਂ, ਇਹੀ ਸਾਡੀਆਂ ਬੀਬੀਆਂ। ਵੀਰੋ, ਸਾਨੂੰ ਜਦੋਂ ਨੂੰ ਕੋਈ ਬਾਹਰ ਕੁੜੀਆਂ ਮਿਲਦੀਆਂ ਨੇ ਗਾਉਣ ਗਿਆਂ ਨੂੰ ਵਿਦੇਸ਼ਾਂ ਵਿੱਚ ਵੀ ਜਾਂ ਇੱਥੇ ਕਿਸੇ ਪਿੰਡਾਂ ਵਿੱਚ, ਜਿਵੇਂ ਮੰਗੇਵਾਲ ਪਿੰਡ ਤਾਂ ਅਸੀਂ ਬਹੁਤ ਜ਼ਿਆਦਾ ਆਏ ਹਾਂ, ਕਈ ਪਿੰਡਾਂ 'ਚ ਵਾਰ-ਵਾਰ ਗਏ ਆ। ਉਹ ਕੁੜੀਆਂ ਛੋਟੀਆਂ ਜਿਹੜੀਆਂ ਵੱਡੀਆਂ ਹੋਈਆਂ, ਵਿਆਹੀਆਂ ਗਈਆਂ, ਬੱਚਿਆਂ ਵਾਲੀਆਂ ਹੋਈਆਂ, ਉਹਨਾਂ ਨੂੰ ਜਦੋਂ ਮਿਲਦੀਆਂ, ਬਾਬਾ ਜੀ ਮੇਰਾ ਪਿੰਡ ਮੰਗੇਵਾਲ, ਅਸੀਂ ਕਹੀਦਾ ਸਾਡੀ ਧੀ ਆ, ਅਸੀਂ ਉਹਦਾ ਸਤਿਕਾਰ ਕਰਕੇ ਨੇ ਮਾਇਆ ਦੇ ਕੇ ਨੇ ਵੀ ਸਾਡੀਆਂ ਕੁੜੀਆਂ ਨੇ। ਪਰ ਮੈਨੂੰ ਇਸ ਗੱਲ ਦਾ ਮਾਣ ਆ, ਮੈਂ ਬੇਫਿਕਰ ਹੋ ਕੇ ਧੀਆਂ ਭੈਣਾਂ 'ਚ ਫਿਰਦਾ, ਕਿਉਂਕਿ ਉਹਨਾਂ ਨੂੰ ਉਹ ਵੀ ਸਾਡਾ ਇਹ ਸਾਡਾ ਭਰਾ, ਸਾਡਾ ਵੀਰ ਹੈ। ਬਹੁਤ ਖੁਸ਼ੀ ਮਹਿਸੂਸ ਕਰਦਾ ਜਦੋਂ ਤੁਹਾਡੇ ਵਿੱਚ ਆਉਣਾ। ਤੁਸੀਂ ਆਪਣੇ 'ਚ ਗਾ ਗਾਉਣਾ ਬਹੁਤ ਸੌਖਾ ਹੈ। ਮੈਂ ਕਦੇ ਰੂਸ ਦੀਆਂ ਜਿਹੜੀਆਂ ਗਲੀਆਂ ਨੇ ਉਹਨਾਂ ਵਿੱਚ ਵੀ ਗਾ ਕੇ ਦੇਖਿਆ, ਬਰਫਾਂ ਵਿੱਚ ਵੀ ਗਾ ਕੇ, ਸਨੋ ਵਿੱਚ ਗਾ ਕੇ ਦੇਖ ਲਿਆ, ਬੱਦਲਾਂ ਵਿੱਚ ਗਾ ਕੇ ਦੇਖ ਲਿਆ। ਆਪਣੀ ਧਰਤੀ ਤੇ ਗਾਉਣ ਦਾ ਸਵਾਦ ਅਲੱਗ ਇਹ ਧਰਤੀ। ਅਗਲੇ ਪੜਾਵਾਂ ਤੇ ਮਿਲਦੇ ਹਾਂ, ਜਿਹੜੀ ਜਿਹੜੀ ਸਿਫਾਰਸ਼ ਹੋਵੇਗੀ। ਸਤਿਕਾਰਯੋਗ ਭੈਣਾਂ ਵੱਲੋਂ ਮਾਣ ਆਇਆ, ਬਹੁਤ ਬਹੁਤ ਧੰਨਵਾਦ ਕਰਦਾ ਜੀ। ਤੁਸੀਂ ਗੁਰੂ ਕੇ ਲੰਗਰਾਂ ਵਾਸਤੇ, ਗੁਰੂ ਕੀਆਂ ਇਮਾਰਤਾਂ ਵਾਸਤੇ ਪੈਸੇ ਪਾਇਆ ਕਰੋ ਭੈਣੋ। ਜਿਹੜੀਆਂ ਸੱਸਾਂ ਨਾ, ਉਹਨਾਂ ਕੋਲੇ ਮੁੱਠੀ ਮਾਲ ਹੁੰਦਾ, ਕਹਿੰਦੇ ਉਹ ਨੂੰਹਾਂ ਤੋਂ ਡਰਦੀਆਂ ਵੀ ਮੈਂ ਕਿਵੇਂ ਦੱਸਾਂ ਜੀ, ਆਓ ਗੁਰਦੁਆਰੇ। ਜਿਹੜੀ ਨੂੰਹ ਆ ਉਹ ਉਹ ਵੀ ਡਰਦੀ, ਉਹ ਵੀ ਸੱਸ ਨੂੰ ਨਾ ਪਤਾ ਲੱਗ ਜੇ ਕਿੱਥੋਂ ਦਾ। ਮੈਂ ਇੱਕ ਮੇਰੀ ਮੇਰੀ ਮਾਂ ਦੀ ਗੱਲ ਸੁਣਾਉਂਦਾ। ਮੇਰੀ ਨਾ ਮਾਤਾ ਜਦੋਂ ਲੋਕਡਾਊਨ ਜਿਹਾ ਹੋਇਆ, ਉਹ ਨੋਟਬੰਦੀ ਹੋਈ ਹੈ, ਨੋਟਬੰਦੀ ਵੇਲੇ ਮੈਨੂੰ ਕਹਿ ਕਰੇ, ਜਸਵੰਤ ਮੈਨੂੰ ਦੱਸੀ ਪੁੱਤ ਵੀ ਆ ਆ ਫਲਾਨਿਆਂ ਦੀ ਬਹੂ ਆਈ ਸੀ, ਉਹ ਕਹਿੰਦੀ ਮੇਰੇ ਕੋਲ ਇੰਨੇ ਪੈਸੇ ਪਏ ਆ ਵੀ ਕਿਵੇਂ ਬਦਲੇ ਜਾਣਗੇ। ਮੈਂ ਕਿਹਾ ਬੀਬੀ ਹੁਣ ਮੈਂ ਕਿਹੜਾ ਬੈਂਕ ਮੈਨੇਜਰ ਉੱਥੇ ਭੇਜ ਦੇ ਕਿਸੇ ਨੂੰ, ਆਪੇ ਦੇਖ ਲੈਣਗੇ। ਕਹਿੰਦੀ ਨਹੀਂ ਦੱਸ, ਮੇਰੇ ਕੋਲੇ ਆਉਂਦੀਆਂ ਉਹ। ਉਹ ਹੌਲੀ ਹੌਲੀ ਖਬਰ ਮਿਲਦੀ ਮਿਲਦੀ ਮੈਂ ਆਪਣੀ ਮਾਂ ਨੂੰ ਕਿਹਾ, ਮਾਂ ਮੈਨੂੰ ਐਂ ਦੱਸ ਵੀ ਤੇਰੇ ਕੋਲੇ ਪੈਸੇ ਕਿੰਨੇ ਪਏ ਆ? ਕਹਿੰਦੀ ਫਿਰ ਮੈਂ ਤੈਨੂੰ ਦੇਣੇ ਨਹੀਂ। ਮੈਂ ਕਿਹਾ ਚੱਲ ਨਾ ਦਿਓ ਤਾਂ ਕੀ ਹੁੰਦਾ। ਮੇਰੀ ਮਾਂ ਨੇ ਨਾ ਮੈਨੂੰ ਨਗਦ ਕੈਸ਼ ਤਕਰੀਬਨ ਸੱਤ ਲੱਖ ਸਤੱਤਰ ਹਜ਼ਾਰ ਕੁਛ ਐਂ ਦੇ ਸੀਗਾ, ਉਹ ਮੈਨੂੰ ਫੜਾਤਾ। ਕਹਿੰਦੀ ਲੈ ਹੁਣ ਇਹਨੂੰ ਬਦਲਾ ਕੇ ਲੈ ਕੇ ਆ। ਮੈਂ ਕਿਹਾ ਅੱਧੇ ਮੇਰੇ ਆ। ਕਹਿੰਦੀ ਤੇਰੇ ਨਾਲ ਵਾਅਦਾ ਕਰਿਆ ਸੀ। ਮੈਂ ਕਿਹਾ ਅੱਧੇ ਮੇਰੇ ਅੱਧੇ ਬਾਬੇ ਦੇ। ਉਹ ਕਹਿੰਦੀ ਕਿਵੇਂ? ਸਾਡੇ ਉੱਥੇ ਇੱਕ ਧਰਮਸ਼ਾਲਾ, ਮੈਂ ਵੀ ਸਿੱਖਾਂ ਦੀ, ਰਮਦਾਸੀਆਂ ਸਿੱਖਾਂ ਦੀ, ਜਿੰਨੇ ਵੀ ਉਹ ਹੋ ਰਹੇ, ਮੈਂ ਜਾ ਕੇ ਸਾਰੇ ਉੱਥੇ ਪੈਸੇ ਉਹਨਾਂ ਨੂੰ ਕਿਹਾ ਵੀ ਆਓ ਬੇਲ ਲੈ ਕੇ ਆਓ ਆਪਦੇ। ਸਾਰਾ ਚੱਕਿਆ ਸਮਾਨ ਵੇਚਤਾ ਤੇ ਉਹਨਾਂ ਨੂੰ ਨਵੀਆਂ ਨਵੀਆਂ ਵੇਲਾਂ ਤੇ ਛੱਤ ਬਦਲਣ ਵਾਲੀ ਸੀ, ਕੁਝ ਗਰੀਬ ਲੋਕ ਸੀ ਜਿਨ੍ਹਾਂ ਦੀ ਕੁੜੀਆਂ ਦੇ ਵਿਆਹ ਹੋਣ ਵਾਲੇ ਸੀ, ਮੈਂ ਸਾਰੇ ਵੰਡ ਤੇ। ਮੈਨੂੰ ਕਹਿੰਦੀ ਹੁਣ ਦੱਸ ਮੇਰੇ ਪੈਸੇ ਦੇ ਕਿੱਥੇ ਦੇ? ਮੈਂ ਉਹਨੂੰ ਕਿਹਾ ਮਾਂ ਜਿਹੜੇ ਪੈਸੇ ਤੂੰ ਅੱਜ ਦਿੱਤੇ ਆ ਨਾ ਮੈਨੂੰ, ਇਹ ਤਾਂ ਤੂੰ ਗੁਰੂ ਨਾਨਕ ਨੇ ਭੇਜੇ। ਹੁਣ ਜਿਹੜੇ ਇਹ ਪੈਸੇ ਸਾਂਝੇ ਥਾਂ ਤੇ ਲੱਗਦੇ ਆ ਤੇ ਵੀਰੋ ਉਹਨੂੰ ਰਹਿੰਦੀ ਦੁਨੀਆ ਯਾਦ ਕਰਦੀ ਹੈ। ਜਿੱਥੇ ਮੇਰੀ ਮਾਤਾ ਦਾ ਭੋਗ ਪਿਆ ਨਾ, ਸਾਡੇ ਇਲਾਕੇ ਦੇ ਵਿੱਚ ਇੰਨਾ ਇਕੱਠ ਨਹੀਂ ਹੋਇਆ ਜਿੰਨਾ ਇੰਨੇ ਲੋਕ ਯਾਦ ਕਰਦੇ ਸੀ।
ਹੁਣ ਇਹ ਮੇਰੇ ਕਹਿਣ ਤੋਂ ਭਾਵ ਮਾਵਾਂ ਭੈਣਾਂ ਕੋਲੇ ਨਾ ਪੈਸਾ ਹੁੰਦਾ। ਭੈਣੋ, ਤੁਹਾਡੇ ਕੋਲੇ, ਤੁਸੀਂ ਆਪਣੇ ਬੱਚਿਆਂ ਲਈ, ਆਪਣੇ ਮਾਪਿਆਂ ਲਈ, ਆਪਣੇ ਪਤੀ ਲਈ, ਆਪਣੇ ਪੇਕਿਆਂ ਲਈ, ਆਪਣੇ ਸਹੁਰਿਆਂ ਲਈ ਸੁੱਖ ਮੰਗ ਕੇ ਕੁਝ ਨਾ ਕੁਝ ਮਾਇਆ ਨਾ ਗੁਰੂ ਕੇ ਲੰਗਰਾਂ 'ਚ, ਗੁਰੂ ਕੀਆਂ ਇਮਾਰਤਾਂ ਵਾਸਤੇ ਪਾਓ। ਕੱਲ੍ਹ ਨੂੰ ਤੁਹਾਡਾ ਬੱਚਾ ਤੁਹਾਨੂੰ ਪੁੱਛੂ, ਮੰਮੀ, ਜਦੋਂ ਗੁਰੂ ਗੁਰਦੁਆਰਾ ਬਣਿਆ ਸੀ ਤੂੰ ਕਿੰਨੇ ਪੈਸੇ ਦਿੱਤੇ ਸੀ? ਜੇ ਨਾ ਦਿੱਤੇ, ਨੀਵੀਂ ਜਿਹੀ ਪੈ ਜਾਂਦੀ, ਆਹ ਕੀ ਹੋ ਗਿਆ? ਤੇ ਜੇ ਦਿੱਤੇ ਹੋਏ ਫਿਰ ਖੁਸ਼ ਹੋਣਗੀਆਂ, ਹਾਂ ਪੁੱਤ, Baba NaNak ਨੇ ਮਾਇਆ ਦਿੱਤੀ ਤੇ ਗੁਰੂ ਰਵਿਦਾਸ ਮਹਾਰਾਜ ਦੇ ਸਥਾਨ ਤੇ ਲੱਗੀ। ਖੁੱਲ੍ਹ ਕੇ ਮਾਇਆ ਦਿਓ। ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ ਕੀ ਫਤਿਹ।